ਕਹਿੰਦੇ ਸੀ, ਕਹਿੰਦੇ ਇੱਥੇ ਦਰੀਆਂ ਵਿਛਾ ਦਿਓ, ਉਹ ਇੱਥੇ ਚਾਦਰਾਂ ਵਿਛਾ ਦਿਓ। ਸਾਧ ਸੰਗਤ ਜੀ, ਇੰਨਾ ਸੋਹਲ ਸਰੀਰ ਹੋ ਗਿਆ ਸੀ ਮਹਾਂਪੁਰਸ਼ਾਂ ਦਾ, ਜੇ ਕਿਤੇ ਕਢਾਈ ਵਾਲਾ ਚੋਲਾ ਪਾਉਂਦੇ ਸੀ ਨਾ, ਫੁੱਲ ਬੂਟੀਆਂ ਕੱਢੀਆਂ ਹੋਈਆਂ, ਤਨ ਤੇ ਧੱਫੜ ਪੈਦਾ ਹੋ ਜਾਂਦੇ ਸੀ। ਇੰਨਾ ਸੋਹਲ ਸਰੀਰ ਹੋ ਗਿਆ ਸੀ। ਨਾਮ ਦੀ ਕਮਾਈ, ਭਜਨ ਕੀਤਾ, ਸਿਮਰਨ ਕੀਤਾ। ਉਹ ਜਦੋਂ ਮਾਤਾ ਦੇ ਨਾਲ ਘਰ ਆਉਂਦੇ ਨੇ ਨਾ, ਆਉਂਦੇ ਆਉਂਦੇ ਆਪਣੀ ਮਾਂ ਸਾਹਿਬ ਕੌਰ ਨੂੰ ਕਹਿੰਦੇ, ਮਾਤਾ ਮੈਂ ਹੁਣ ਕੋਈ ਡਾਕਟਰ ਨਹੀਂ ਬਣਨਾ, ਮੈਂ ਕੋਈ ਵਕੀਲ ਨਹੀਂ ਬਣਨਾ, ਮੈਂ ਕੋਈ ਪੁਲਿਸ ਅਫਸਰ ਨਹੀਂ ਬਣਨਾ। ਮਾਤਾ ਸਾਹਿਬ ਕੌਰ ਪੁੱਛਦੀ ਹੈ, ਪੁੱਤਰਾ ਜੇ ਨਹੀਂ ਬਣਨਾ ਤੇ ਫਿਰ ਬਣਨਾ ਕੀ ਹੈ ਭਾਈ, ਕੀ ਬਣਨਾ? ਹਰ ਇੱਕ ਮਾਂ ਪਿਓ ਚਾਹੁੰਦਾ ਵੀ ਸਾਡਾ ਪੁੱਤਰ ਪੜ੍ਹ ਕੇ ਨੌਕਰੀਆਂ ਤੇ ਲੱਗੇ। ਹਰ ਇੱਕ ਮਾਂ ਚਾਹੁੰਦੀ ਆ ਵੀ ਮੇਰਾ ਪੁੱਤ ਵੱਡਾ ਅਫਸਰ ਬਣ ਜੇ, ਵੱਡਾ ਜੱਜ ਬਣ ਜੇ। ਪਰ ਮਾਤਾ, ਉਹ ਜਿਨ੍ਹਾਂ ਦੇ ਸਿਰ ਦੇ ਉੱਤੇ ਰੱਬ ਦਾ ਹੱਥ ਹੋਵੇ, ਕਿਹੜੀਆਂ ਪੜ੍ਹਾਈਆਂ, ਇਹ ਕੀ ਪੜ੍ਹਾਈਆਂ ਪੜ੍ਹਨੀਆਂ ਨੇ? ਉਹ ਪੜ੍ਹਾਈਆਂ ਪੜ੍ਹੋ ਜਿਹਦੇ ਨਾਲ ਨਿਰੰਕਾਰ ਤੁਹਾਡੀ ਹਮਾਇਤਾ ਕਰੇ, ਦੁਨੀਆ ਦਾ ਵੀ ਭਲਾ ਹੋਵੇ। ਮਾਤਾ ਮੈਂ ਡਾਕਟਰ ਨਹੀਂ ਬਣਨਾ, ਮੈਂ ਹੁਣ ਕੋਈ ਪੁਲਿਸ ਅਫਸਰ ਨਹੀਂ ਬਣਨਾ, ਮੈਂ ਕੋਈ ਜੱਜ ਨਹੀਂ ਬਣਨਾ। ਪੁੱਤਰਾ ਫਿਰ ਬਣਨਾ ਕੀ ਆ ਤੂੰ? ਮਾਤਾ ਮੈਂ ਵੀ ਬਾਬਾ ਅਤਰ ਸਿੰਘ ਵਰਗਾ ਸਾਧੂ ਬਣ ਜਾਣਾ, ਨਹੀਂ ਕੋਈ ਵਕੀਲ ਬਣਨਾ ਮੈਂ। ਮਾਤਾ ਮੇਰੀਏ, ਆਉਂਦੇ ਆਉਂਦੇ ਮਾਤਾ ਨੂੰ ਸਮਝਾਉਂਦੇ, ਬੇਬੇ ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ।
ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ, ਮਾਤਾ ਮੇਰੀ।
ਬੋਲਿਓ ਭੈਣੋ। ਵਾਹਿਗੁਰੂ। ਬੇਬੇ ਮੇਰੀਏ ਮੈਂ ਵੀ ਸੰਤ ਬਣ ਜਾਣਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ।
ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ, ਮਾਤਾ ਮੇਰੀਏ
ਮੈਂ ਵੀ ਸਾਧੂ ਬਣ ਜਾਣਾ,
ਮਾਤਾ ਮੇਰੀਏ
ਮੈਂ ਵੀ ਸਾਧੂ ਬਣ ਜਾਣਾ, ਮਾਤਾ ਮੇਰੀਏ ਮੈਂ ਵੀ ਸਾਧੂ ਬਣ ਜਾਣਾ।
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ, ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ, ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ,
ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ, ਮਾਏ ਨੀ ਮਾਏ ਮੈਨੂੰ ਚਿਮਟਾ ਲੈ ਦੇ।
ਚਿਮਟਾ ਲੈਂਦੇ ਉਹ ਬੱਚਿਆ ਵੇ ਜਿਹੜੇ ਸਾਧੂ ਨੇ, ਚਿਮਟਾ ਲੈਂਦੇ ਉਹ ਬੱਚਿਆ ਵੇ ਜਿਹੜੇ ਸਾਧੂ ਨੇ।
ਲੈਂਦੇ ਉਹ ਬੱਚੇ ਆਵੇ ਜਿਹੜੇ ਸਾਧੂ ਨੇ, ਚਿਮਟਾ ਫੜਦੇ ਉਹ ਬੱਚੇ ਆਵੇ ਜਿਹੜੇ ਸਾਧੂ ਨੇ, ਚਿਮਟਾ ਫੜਦੇ ਉਹ ਬੱਚੇ ਆਵੇ ਜਿਹੜੇ ਸਾਧੂ ਨੇ, ਚਿਮਟਾ ਫੜਦੇ ਉਹ ਬੱਚੇ ਆਵੇ ਜਿਹੜੇ ਸਾਧੂ ਨੇ।
ਮੈਂ ਸਾਧੂ ਬਣ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ। ਸਾਧੂ ਬਣ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ।
ਓ ਸਾਧੂ ਬਣ ਜਾਣਾ
ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ। ਮੈਂ ਸਾਧੂ ਬਣ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ। ਸਾਧੂ ਬਣ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ। ਮੈਂ ਸਾਧੂ ਬਣ ਜਾਣਾ ਗੁਰਾਂ ਦਾ ਨਾਮ ਜਪ ਕੇ, ਗੁਰਾਂ ਦਾ ਨਾਮ ਜਪ ਕੇ।
ਐ ਮਾਤਾ, ਮੈਂ ਵੀ ਹੁਣ ਸਾਧੂ ਬਣ ਜਾਣਾ। ਮਾਂ ਨੇ ਬੜਾ ਸਮਝਾਇਆ, ਕਹਿੰਦੀ ਪੁੱਤ ਤੂੰ ਘਰ ਰਹਿ ਕੇ ਕੰਮ ਕਰ। ਉਹ ਮਹਾਂਪੁਰਸ਼ ਕਹਿੰਦੇ ਘਰ ਮੈਂ ਰਵਾਂਗਾ, ਮੈਨੂੰ ਬਲਦਾਂ ਦੀਆਂ ਦੋ ਟੁੱਠਾਂ ਵਾਲੇ ਬਲਦਾਂ ਦੀਆਂ ਮੈਨੂੰ ਜੋੜੀਆਂ ਲਿਆ ਕੇ ਦਿਓ। ਸਾਧ ਸੰਗਤ ਜੀ, ਮਾਂ ਨੇ ਸ਼ਰਤ ਮੰਨੀ, ਟੁੱਠਾਂ ਵਾਲੇ ਬਲਦਾਂ ਦੀਆਂ ਜੋੜੀ ਲਿਆ ਕੇ ਦਿੱਤੀ। 6 ਮਹੀਨੇ ਮਹਾਂਪੁਰਸ਼ਾਂ ਨੇ ਖੇਤੀ ਕੀਤੀ। ਉਹ ਨਾਲੇ ਤੇ ਹਲ ਚਲਾਉਣਾ, ਨਾਲੇ ਉੱਚੀ ਉੱਚੀ ਭਜਨ ਸਿਮਰਨ ਦੇ ਵਿੱਚ ਸ਼ੁਰੂ ਤੋਂ ਹੀ ਇਦਾਂ ਦਾ ਲਗਾ ਉਹਨਾਂ ਦਾ, ਸ਼ੁਰੂ ਤੋਂ ਹੀ। ਸਾਧ ਸੰਗਤ ਜੀ, ਖੇਤੀ 6 ਮਹੀਨੇ ਉਹਨਾਂ ਨੇ ਕੀਤੀ। 6 ਮਹੀਨੇ ਬਾਅਦ ਫਿਰ ਉਹ ਇਹਦੇ ਨਾਲ ਨਾ ਸਰਹੰਦ ਦੇ ਨਾਲ ਬਲਾੜਾ ਬਲਾੜੀ ਪਿੰਡ ਪੈਂਦਾ, ਉੱਥੇ ਚਲੇ ਗਏ। ਉੱਥੋਂ 4-5 ਬਜ਼ੁਰਗਾਂ ਨੂੰ ਨਾਲ ਲੈ ਕੇ ਨਾ ਤੁਰੇ ਜਾਂਦੇ, ਅੱਗੇ ਹੰਸਾਲੀ ਸਾਹਿਬ ਆ ਜਾਂਦਾ ਜਿੱਥੇ ਬਾਬਾ ਅਜੀਤ ਸਿੰਘ ਮਹਾਂਪੁਰਸ਼ ਹੋਏ ਨੇ। ਉੱਥੇ ਪਹਿਲਾਂ ਸਾਧ ਸੰਗਤ ਜੀ ਬੜਾ ਤਕੜਾ ਝੁੰਡ, ਉਹ ਬੜੀ ਤਕੜੀ ਸਾਧ ਸੰਗਤ ਜੀ ਝੁੰਡ ਸੀ ਉੱਥੇ, ਜਗ੍ਹਾ ਕਰੜੀ ਜਗ੍ਹਾ, ਬਹੁਤ ਤਕੜਾ ਝੁੰਡ। ਉੱਥੇ ਦਿਨੇ ਵੀ ਜਦੋਂ ਕੋਈ ਲੰਘਦਾ ਸੀ ਨਾ, ਦਿਨੇ ਲੰਘਦਿਆਂ ਨਾਲ ਵੀ ਉੱਥੋਂ ਡਰ ਲੱਗਦਾ ਸੀ। ਮਹਾਂਪੁਰਸ਼ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲੇ ਲੰਘੇ ਜਾਂਦੇ, ਉੱਥੇ ਜਾਂਦੇ ਜਾਂਦੇ ਨਾ ਖਲੋ ਕੇ ਅਰਦਾਸ ਕੀਤੀ। ਅਰਦਾਸ ਮਹਾਂਪੁਰਸ਼ਾਂ ਨੇ ਕੀਤੀ ਉੱਥੇ ਖਲੋ ਕੇ। ਉਹ ਨਾਲ ਦੇ ਬਜ਼ੁਰਗ ਪੁੱਛਦੇ ਨੇ, ਕਹਿੰਦੇ ਬਾਬਾ ਜੀ ਅਰਦਾਸ ਕਾਹਦੀ ਕਰਦੇ, ਇੱਥੇ ਤੇ ਕੋਈ ਜਗ੍ਹਾ ਵੀ ਨਹੀਂ ਬਣੀ ਹੋਈ, ਇੱਥੇ ਤੇ ਬੜੇ ਤਕੜੇ ਝੁੰਡ ਝਾੜੀਆਂ। ਸਾਧ ਸੰਗਤ ਜੀ, ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲੇ ਕਹਿੰਦੇ ਭਾਈ ਕੋਈ ਸਮਾਂ ਆਏਗਾ ਇਹ ਜਗ੍ਹਾ ਨੂੰ ਭਾਗ ਲੱਗਣਗੇ, ਬੈਕੁੰਠ ਨਗਰ ਜਹਾਂ ਸੰਤ ਵਾਸਾ। ਕਹਿੰਦੇ ਇਹ ਜਗ੍ਹਾ ਦੇ ਉੱਤੇ ਇਦਾਂ ਦੇ ਮਹਾਂਪੁਰਸ਼ਾਂ ਨੇ ਆਉਣਾ, ਉਹਨਾਂ ਨੇ ਪਤਾ ਨਹੀਂ ਕਿੰਨੀ ਕੁ ਦੁਨੀਆ ਦਾ ਭਲਾ ਕਰਨਾ। ਅੱਜ ਜਾ ਕੇ ਵੇਖਿਓ ਉੱਥੇ ਸਾਧ ਸੰਗਤ ਜੀ 24 ਘੰਟੇ ਲੰਗਰ ਚੱਲਦਾ, ਪਤਾ ਨਹੀਂ ਕਿੰਨੀ ਕੁ ਸੰਗਤ ਲੰਗਰ ਛਕ ਛਕ ਜਾਂਦੀ ਹੈ। ਇਦਾਂ ਦੇ ਮਹਾਂਪੁਰਸ਼ ਸਮਾਂ ਆਉਣ ਤੋਂ ਜਿਨ੍ਹਾਂ ਨੇ ਪਹਿਲਾਂ ਹੀ ਦੱਸ ਦਿੱਤਾ। ਲੋਕ ਕਹਿੰਦੇ ਸਾਧੂ ਕੀ ਹੁੰਦੇ ਨੇ। ਗੁਰਮੁਖੋ, ਜਿਹੜੇ ਪਿਆਰ ਵਾਲੇ ਜਿਹੜੇ 2:30 ਵਜੇ 2 ਵਜੇ ਉੱਠ ਕੇ ਚੌਂਕੜਾ ਮਾਰ ਕੇ ਬਹਿੰਦੇ ਨੇ ਨਾ, ਉਹ ਦੱਸ ਸਕਦੇ ਨੇ ਵੀ ਰੱਬ ਦੇ ਪਿਆਰੇ ਹੁੰਦੇ ਕੀ ਨੇ, ਜਿਹੜੇ ਸੇਵਾਵਾਂ ਦਿਨ ਰਾਤ ਸੇਵਾਵਾਂ ਨਿਭਾਉਂਦੇ ਨੇ। ਗੁਰਮੁਖੋ, ਉਹ ਮਹਾਂਪੁਰਸ਼ਾਂ ਨੇ ਐਸੀ ਤਪੱਸਿਆ ਕੀਤੀ। ਫੇਰ ਨਾ ਮਾਂ ਪਿਓ ਨੇ, ਮਾਤਾ ਤੇ ਪਿਤਾ ਨੇ ਸੋਚਿਆ ਵੀ ਹੁਣ ਘਰੇ ਨਹੀਂ ਟਿਕਦੇ, ਵੀ ਇਹਨਾਂ ਦੀ ਸ਼ਾਦੀ ਕਰ ਦਈਏ, ਵਿਆਹ ਕਰ ਦਈਏ। ਫੇਰ ਮਾਂ ਸਾਹਿਬ ਕੌਰ ਨੇ ਮਸਾਂ ਫਿਰਦੇ ਫਿਰਾਉਂਦਿਆਂ ਨੇ ਮਹਾਂਪੁਰਸ਼ਾਂ ਨੂੰ ਲੱਭਿਆ, ਉਹਨਾਂ ਦੀ ਸ਼ਾਦੀ ਕਰ ਦਿੱਤੀ। ਮਹਾਂਪੁਰਸ਼ਾਂ ਦੀ ਸ਼ਾਦੀ ਕਰ ਦਿੱਤੀ। ਉਹਨਾਂ ਦੀ ਇੱਕ ਧੀ ਸੀ ਜਿਹੜੀ ਇੱਥੇ ਨਾਲ ਪਿੰਡ ਪੈਂਦਾ ਝਾਮਪੁਰ ਵਿਆਹੀ ਹੋਈ ਸੀ ਮਾਤਾ, ਬਾਬਾ ਜੀ ਸਾਹਿਬ ਜੀ ਦੀ ਬੇਟੀ ਝਾਮਪੁਰ ਵਿਆਹੀ ਸੀ। ਸਾਧ ਸੰਗਤ ਜੀ, ਉਹ ਝਾਮਪੁਰ ਉੱਥੇ ਵਿਆਹੇ ਸੀ।
ਜਦੋਂ ਬਾਬਾ ਜੀ ਸਾਹਿਬ ਦਾ ਵਿਆਹ ਵੀ ਹੋ ਗਿਆ, ਫਿਰ ਥੋੜਾ ਸਮਾਂ ਘਰੇ ਰਹੇ, ਫਿਰ ਸਾਧ ਸੰਗਤ ਜੀ ਚੱਕਰਵਰਤੀ, ਮਾਤਾ ਮੈਂ ਦੁਨੀਆ ਵਾਸਤੇ ਆਇਆ, ਮੈਨੂੰ ਬੜੀਆਂ ਸੇਵਾਵਾਂ ਨੇ, ਮੈਨੂੰ ਕਰ ਲੈਣ ਦੇ, ਵਿਘਨ ਨਾ ਕੋਈ ਪਾਇਓ। ਸਾਧ ਸੰਗਤ ਜੀ ਬੇਟੀ ਇੱਕ ਧੀ ਹੋਈ, ਉਦੋਂ ਬਾਅਦ ਮਹਾਂਪੁਰਸ਼ਾਂ ਦੇ ਜਿਹੜੇ ਘਰੋਂ ਸੀ ਨਾ, ਘਰੋਂ ਜਦੋਂ ਉਹਨਾਂ ਦੀਆਂ ਲਾਵਾਂ ਹੋਈਆਂ ਬਾਬਾ ਜੀ ਸਾਹਿਬ ਜੀ ਦੀਆਂ, ਉਹਨਾਂ ਦਾ ਵਿਆਹ ਉਹਨਾਂ ਵੇਲਿਆਂ ਦੇ ਵਿੱਚ ਨਾ ਬੀਬੀਆਂ, ਜਿਵੇਂ ਪੁਰਾਣੇ ਅੱਜ ਵੀ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਰਿਵਾਜ ਹੈ, ਅੱਜ ਵੀ ਉੱਥੇ ਰਿਵਾਜ ਉਹਨਾਂ ਵੇਲਿਆਂ ਦੀਆਂ ਬੋਲੀਆਂ, ਕਿਉਂਕਿ ਹੁਣ ਵਾਲੀਆਂ ਬੋਲੀਆਂ ਤੇ ਉਹਨਾਂ ਬੋਲੀਆਂ ਦੇ ਵਿੱਚ ਫਰਕ ਹੈ। ਸਾਧ ਸੰਗਤ ਜੀ ਜਦੋਂ ਮਹਾਪੁਰਸ਼ਾਂ ਦੇ ਜਦੋਂ ਘਰ ਦੇ ਵਿਦਾ ਕਰਦੇ ਨੇ ਨਾ ਉਹਨਾਂ ਨੂੰ ਵਿਦਾ, ਉਹਨਾਂ ਸਮਿਆਂ ਫਿਰ ਉਹ ਬੋਲੀਆਂ ਉਹਨਾਂ ਨੇ ਉਹਨਾਂ ਵੇਲਿਆਂ ਦੀਆਂ ਬੋਲੀਆਂ ਪਾਉਣੀਆਂ। ਲੈ ਮੈਂ ਬੋਲਦਾ, ਸਾਰੀਆਂ ਭੈਣਾਂ ਮੇਰਾ ਸਾਥ ਦਿਓ ਨਾਲ। ਜਦੋਂ ਧੀ ਨੂੰ ਲੱਗੇ ਵਿਦਾ ਕਰਨ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲੇ ਦੇ ਘਰੋਂ ਮਾਤਾ ਜੀ ਸੀ, ਕਿਉਂਕਿ ਉਹ ਵੀ ਕੋਈ ਆਮ ਨਹੀਂ ਸੀ, ਉਹ ਵੀ ਕੋਈ ਰੰਗੀ ਰੂਹ, ਐਡੇ ਕਰਤਾਰ ਨਾਲ ਐਡੇ ਮਹਾਪੁਰਸ਼ਾਂ ਨਾਲ ਸੰਜੋਗ ਬਣ ਜਾਣੇ ਕੋਈ ਮਾੜੀ ਮੋਟੀ ਗੱਲ ਥੋੜਾ ਹੁੰਦੀ ਹੈ। ਸਾਧ ਸੰਗਤ ਜੀ ਉਹ ਬੀਬੀਆਂ ਨੇ ਫਿਰ ਧਾਰਨਾ ਪੜ੍ਹਨੀਆਂ, ਮੈਂ ਪੁੱਛਿਆ ਉੱਥੋਂ, ਉਹ ਮਾਈਆਂ ਸਾਧ ਸੰਗਤ ਜੀ ਦੱਸਦੀਆਂ, ਉਹਨਾਂ ਨੇ ਫਿਰ ਮੈਨੂੰ ਪੜ੍ਹ ਕੇ ਵੀ ਸੁਣਾਇਆ, ਆਪਾਂ ਬੋਲਿਓ ਸਾਰੇ, ਮੈਂ ਨਾਲ ਬੋਲਦਾ ਸਾਰੇ। ਸਾਧ ਸੰਗਤ ਜੀ ਉਹਨਾਂ ਵੇਲਿਆਂ ਦੇ ਰਿਵਾਜ ਦੇ ਅਨੁਸਾਰ ਧਾਰਨਾ, ਉਹ ਕਹਿੰਦੇ ਜਦੋਂ ਵਿਦਾ ਹੋਣ ਲੱਗੀ ਹੈ ਧੀ, ਉਦੋਂ ਪੜ੍ਹਿਆ ਕੀ ਹੈ, ਬੋਲਿਓ ਸਾਰੇ। ਬੀਬੀ ਛੱਡ ਦੇ ਪੀੜੀ ਦਾ ਪਾਵਾ, ਸਾਡਾ ਨਹੀਂ ਏ ਦਾਵਾ, ਜੋਰਾਂ ਵਾਲੇ ਲੈ ਨੀ ਚੱਲੇ। ਬੀਬੀ ਪਾਵਾ ਸਾਡਾ ਨਹੀਂਓ, ਬੀਬੀ ਛੱਡ ਦੇ ਪੀੜੀ ਦਾ ਪਾਵਾ, ਸਾਡਾ ਨਹੀਂ ਦਾਵਾ, ਜੋਰਾਂ ਵਾਲੇ ਲੈ ਨੀ ਚੱਲੇ। ਬੀਬੀ ਬੀਬੀ ਛੱਡ ਦੇ ਪੀੜੀ ਦਾ ਪਾਵਾ, ਸਾਡਾ ਨਹੀਂ ਦਾਵਾ, ਜੋਰਾਂ ਵਾਲੇ ਲੈ ਨੀ ਚੱਲੇ। ਬੀਬੀ ਇਦਾਂ ਉਹਨਾਂ ਨੇ ਵਿਦਾ ਮਹਾਂਪੁਰਸ਼ਾਂ ਦੇ ਘਰਦਿਆਂ ਨੂੰ ਕੀਤਾ। ਸਾਧ ਸੰਗਤ ਜੀ ਧੀ ਤੋਂ ਬਾਅਦ ਜਦੋਂ ਬਾਬਾ ਜੀ ਸਾਹਿਬ ਫੇਰ ਚਲੇ ਗਏ ਨਾ, ਉਹਨਾਂ ਦੇ ਧਰਮ ਪਤਨੀ ਆਪਣੀ ਸੱਸ ਨੂੰ ਮਾਤਾ ਸਾਹਿਬ ਕੌਰ ਨੂੰ ਕਹਿੰਦੇ ਵੀ ਮਾਤਾ ਮੈਨੂੰ ਲੱਗਦਾ ਵੀ ਹੁਣ ਮੇਰਾ ਸਮਾਂ ਆ ਗਿਆ, ਵੀ ਮੈਨੂੰ ਇੱਕ ਵਾਰੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਾ ਦਿਓ। ਸਾਧ ਸੰਗਤ ਜੀ ਉਹਨਾਂ ਵੇਲਿਆਂ 'ਚ ਇਦਾਂ ਨਹੀਂ ਸੀ ਹੁੰਦੇ ਘਰ ਜਿਵੇਂ ਹੁਣ ਕੰਧਾਂ ਨੇ, ਉਹ ਪਹਿਲਾਂ ਖੁੱਲੇ ਹੀ ਹੁੰਦੇ ਸੀ ਵਿਹੜੇ, ਇਦਾਂ ਹੀ ਖੁੱਲੇ ਪਏ ਹੁੰਦੇ ਸੀ।
ਬੇਬੇ ਲੱਭਦੀ ਰਹਿੰਦੀ ਹੈ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ ਜਾਂਦੀ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਆਪਣੀ ਮੋਟਰ ਦੇ ਉੱਤੇ ਨਾ ਬਾਣ ਦੇ ਮੰਜੇ ਦੇ ਉੱਤੇ, ਬਾਣ ਦੇ ਮੰਜੇ ਦੇ ਉੱਤੇ ਪਏ ਨੇ। ਬਾਣ ਦੇ ਮੰਜੇ ਦੇ ਉੱਤੇ ਪੈ ਕੇ ਇੱਕ ਧਾਰਨਾ ਮਹਾਂਪੁਰਸ਼ ਆਪਣੇ ਜਿਹੜੇ ਮੁਖਵਾਰ ਦੇ ਵਿੱਚੋਂ, ਆਪਣੇ ਮੁਖ ਦੇ ਵਿੱਚੋਂ ਬਾਬਾ ਜੀ ਕਰਤਾਰ, ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲੇ ਜਿਹੜੀ ਧਾਰਨਾ ਪੜ੍ਹੀ ਸੀ, ਉਹ ਮਾਤਾ ਜੀ ਕੋਲ ਖੜੇ ਸੁਣਦੇ ਨੇ, ਬਾਬਾ ਜੀ ਸਾਹਿਬ ਧਾਰਨਾ ਪੜ੍ਹਦੇ ਨੇ। ਜਿਹੜੀ ਬਾਬਾ ਜੀ ਕਈ ਵਾਰੀ ਆਪਣੇ ਮੌਜ ਵਿੱਚ ਆ ਕੇ ਬਾਬਾ ਜੀ ਨੇ ਧਾਰਨਾ ਪੜ੍ਹਨੀ, ਮਾਤਾ ਜੀ ਸਾਹਿਬ ਕੌਰ ਸੁਣਦੇ ਨੇ, ਬਾਬਾ ਜੀ ਬਾਣ ਦੀ ਮੰਜੀ ਦੇ ਉੱਤੇ ਪੈ ਕੇ ਧਾਰਨਾ ਪੜ੍ਹਦੇ ਨੇ। ਬਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਬਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ,
ਓ ਬਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ,
ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ।
ਜੀ ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ,
ਵਸਦੇ ਰਹਿਣ ਦੁਆਰੇ, ਵਸਦੇ ਰਹਿਣ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ,
ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ, ਵਸਦੇ ਰਹਿਣ ਦੁਆਰੇ ਤੇਰਿਆਂ ਭਗਤਾਂ ਦੇ,
ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ,
ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ,
ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ,
ਓ ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ,
ਜੀ ਵਸਦੇ ਰਹਿਣ ਦੁਆਰੇ,
ਵਸਦੇ ਰਹਿਣ ਦੁਆਰੇ,
ਜੀ ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ, ਵਸਦੇ ਰਹਿਣ ਦੁਆਰੇ।
ਕਬੀਰ ਸੇਵਾ ਕੋ ਦੋਏ ਭਲੇ,
ਇੱਕ ਸੰਤ ਇੱਕ ਰਾਮ,
ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ
ਨਾਮ।
ਓਏ ਮਾਤਾ ਨੇ ਜਾ ਕੇ ਮਹਾਂਪੁਰਸ਼ਾਂ ਨੂੰ ਕਿਹਾ, ਕਹਿੰਦੇ ਤੁਹਾਡੇ ਘਰ ਦੇ ਯਾਦ ਕਰਦੇ ਨੇ, ਉਹਨਾਂ ਦਾ ਸਮਾਂ ਹੁਣ ਨੇੜੇ ਆਉਂਦਾ, ਮਾਤਾ ਜੀ ਘਰ-ਬਾਰ ਛੱਡ ਦਿੱਤਾ, ਮੈਂ ਹੁਣ ਘਰ ਨਹੀਂ ਜਾਣਾ। ਹਾਂ ਮੈਂ ਤੁਹਾਡਾ ਵਚਨ ਨਹੀਂ ਮੋੜਦਾ, ਉਹਨਾਂ ਨੂੰ ਕੁਰਸੀ ਡੁਹਾ ਕੇ ਵਿਹੜੇ ਦੇ ਵਿੱਚ ਬਿਠਾ ਦਿਓ, ਮੈਂ ਗਲੀ ਦੇ ਵਿੱਚੋਂ ਲੰਘ ਜਾਵਾਂਗਾ, ਪਰ ਮੈਂ ਘਰ ਨਹੀਂ ਜਾਣਾ। ਸਾਧ ਸੰਗਤ ਜੀ ਉਵੇਂ ਜਿਵੇਂ ਕੀਤਾ ਗਿਆ, ਮਹਾਂਪੁਰਸ਼ਾਂ ਦੀ ਧਰਮ ਪਤਨੀ ਨੂੰ ਵਿਹੜੇ 'ਚ ਬਿਠਾਇਆ ਗਿਆ ਕੁਰਸੀ ਡਾਹ ਕੇ, ਮਹਾਂਪੁਰਸ਼ ਅੱਗੇ ਦੀ ਲੰਘੇ, ਬਸ ਲੰਘਣ ਤੋਂ ਇੱਕ ਘੰਟਾ ਬਾਅਦ ਫਿਰ ਉਹਨਾਂ ਨੇ ਸਰੀਰ ਛੱਡ ਦਿੱਤਾ ਸੀ। ਸਾਧ ਸੰਗਤ ਜੀ ਇੱਥੇ ਦੇ ਇੱਕ ਮਾਤਾ ਵੀ ਨੇ ਰੋਪੜ ਦੇ, ਮੈਨੂੰ ਇਹ ਨਹੀਂ ਪਤਾ ਵੀ ਇੱਥੇ ਇਸ ਏਰੀਏ ਦੇ ਨੇ। ਉਹਨਾਂ ਨੇ ਮਤਲਬ ਜਦੋਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਸੀ ਨਾ, ਉਹਨਾਂ ਨੇ ਕਿਹਾ ਸੀ ਵੀ ਮੇਰੀ ਪੂਰਨਮਾਸ਼ੀ ਉੱਥੇ ਭਰਦੀ ਸੀ। ਸਾਧ ਸੰਗਤ ਜੀ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਬਾਬਾ ਸਾਧ ਸੰਗਤ ਜੀ ਹਰੀ ਸਿੰਘ ਜੀ, ਇੱਥੋਂ ਦੇ ਕਈ ਮਹਾਂਪੁਰਸ਼, ਝੀਲ ਵਾਲੇ ਮਹਾਂਪੁਰਸ਼ ਬਾਬਾ ਪ੍ਰਿਤਪਾਲ ਸਿੰਘ ਜੀ ਵੀ ਦੀਵਾਨ ਲਾਉਂਦੇ ਰਹੇ। ਕਿੰਨੇ ਮਹਾਂਪੁਰਸ਼ਾਂ ਦੀ ਸੰਗਤ, ਢੱਕੀ ਵਾਲੇ ਮਹਾਂਪੁਰਸ਼ ਬਾਬਾ ਦਰਸ਼ਨ ਸਿੰਘ ਜੀ, ਰਾੜੇ ਵਾਲੇ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਮਹਾਂਪੁਰਸ਼ਾਂ ਨੇ ਕੀਤੇ। ਸਾਧ ਸੰਗਤ ਜੀ ਉਹ ਜਦੋਂ ਸਾਰਾ ਸਾਰਾ ਦਿਨ ਲੰਘ ਜਾਂਦੇ ਸੀ, ਪਤਾ ਨਹੀਂ ਕਿੰਨਿਆਂ ਕੁ ਗੁਰੂ ਘਰਾਂ ਦੀਆਂ ਸੇਵਾਵਾਂ ਮਹਾਂਪੁਰਸ਼ਾਂ ਨੇ ਕਰਾਈਆਂ। ਇੱਕ ਦਿਨ ਭੈਣ ਉਹਦੀ ਕਹਿੰਦੀ, ਉਹਨਾਂ ਦੇ ਘਰ ਦੇ ਕਹਿੰਦੇ ਵੀ ਮੈਂ ਜਾਣਾ ਕੱਲਿਆਂ ਨੇ, ਤੁਸੀਂ ਰਹਿਣ ਦਿਓ। ਉਹ ਕਹਿੰਦੀ ਵੀ ਮੈਂ ਪ੍ਰਣ ਕੀਤਾ ਸੀ ਵੀ ਮੇਰੀ ਕੋਈ ਪੂਰਨਮਾਸੀ ਖੁੰਝ ਨਾ ਜਾਵੇ। ਘਰ ਦੇ ਜਦੋਂ ਗਏ ਨੇ ਨਾ ਪੂਰਨਮਾਸੀ ਤੇ ਲੰਘ ਗਏ, ਉਹ ਕਹਿੰਦੀ ਬਸ ਮੇਰੇ ਇੱਕ ਸਰੀਰ ਦੇ ਵਿੱਚੋਂ ਇਦਾਂ ਦੀ ਭੁੱਬ ਨਿਕਲੇ ਵੀ ਮੇਰੇ ਮਾਲਕਾ ਵੀ ਮੇਰੀ ਪੂਰਨਮਾਸੀ ਛੁੱਟ ਚੱਲੀ ਆ, ਮੈਂ ਮਹਾਂਪੁਰਸ਼ਾਂ ਦੇ ਦਰਸ਼ਨ। ਉਹ ਕਹਿੰਦੀ ਮੈਂ ਆਪਣੇ ਬੱਚੇ ਨੂੰ ਗੋਦ ਵਿੱਚ ਲੈ ਕੇ ਖਲੋਤੀ ਆਂ ਟਾਕੀ ਦੇ ਵਿੱਚ, ਥੋੜਾ ਥੋੜਾ ਜਿਹਾ ਮੀਂਹ ਪੈਂਦਾ, ਮੇਰੇ ਘਰ ਦੇ ਗਏ ਭੈਰੋਂ ਮਾਜਰੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ। ਮੈਂ ਯਾਦ ਕਰਦੀ ਆਂ ਵੀ ਬਾਬਾ ਜੀ ਮੈਨੂੰ ਵੀ ਰਾਹੇ ਬਗਾਹੇ ਦਰਸ਼ਨ ਦੇ ਜਿਓ, ਕਹਿਣ ਦੀ ਲੋੜ ਸੀ। ਪਤਾ ਨਹੀਂ ਉਹਨਾਂ ਦੀ ਕੀ ਮੌਜ ਸੀ, ਗੱਡੀ ਲੈ ਕੇ ਮਹਾਂਪੁਰਸ਼ ਇਦਾਂ ਦੀ ਕੋਲੋਂ ਦੀ ਉਹ ਲੰਘ ਗਏ, ਇਦਾਂ ਦੀ ਦਰਸ਼ਨ ਕੀਤੇ, ਹੱਥ ਜੋੜਿਓ ਭੈਣ ਨੇ ਭੁੱਬਾਂ ਮਾਰ ਮਾਰ, ਐ ਮੇਰੇ ਮਾਲਕਾ ਤੂੰ ਇੰਨੀ ਨੇੜੇ ਹੋ ਕੇ ਸੁਣਦਾ। ਉਹ ਕਿਸੇ ਨੂੰ ਭੇਦ ਨਹੀਂ ਸੀ ਦੱਸਦੇ। ਸਾਧ ਸੰਗਤ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨਾਲ ਬੜਾ ਪ੍ਰੇਮ ਕਰਦੇ ਸੀ। ਨਾਂ ਵੀ ਗੁਰਦੁਆਰਾ ਸਾਹਿਬ ਦਾ ਦਸ਼ਮੇਸ਼ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਦਸ਼ਮੇਸ਼ਗੜ੍ਹ ਮਹਾਂਪੁਰਸ਼ਾਂ ਦੇ ਨਾਮ ਰੱਖਿਆ। ਉਹ ਬਹੁਤ ਘੱਟ ਆਰਾਮ ਕਰਦੇ ਸੀ, ਕਿਸੇ ਨੂੰ ਭੇਦ ਨਹੀਂ ਸੀ ਦਿੰਦੇ, ਪਰ ਰੱਬ ਦੇ ਪਿਆਰੇ ਹੁੰਦੇ ਰੱਬ ਦੇ ਕੋਲ ਹੀ ਨੇ, ਪਰ ਸਾਧ ਸੰਗਤ ਜੀ ਰੱਬ ਦੇ ਨੇੜੇ ਹੀ ਹੁੰਦੇ ਨੇ, ਪਰ ਦੁਨੀਆ ਨੂੰ ਭੇਦ ਨਹੀਂ ਬਹੁਤਾ ਦਿੰਦੇ ਹੁੰਦੇ। ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਉਹ ਵੀ ਮਹਾਂਪੁਰਸ਼ਾਂ ਨੇ ਪ੍ਰਗਟ ਕਰਾਇਆ। ਪਤਾ ਨਹੀਂ ਕਿੰਨੇ ਕੁ ਸਥਾਨਾਂ ਦੀ ਸੇਵਾ, ਉਹ ਡਿਊਟੀ ਆਪ ਚਲੇ ਗਏ, ਗਏ ਕਿਤੇ ਨਹੀਂ, ਅੱਜ ਵੀ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ। ਉਹ ਸਾਧ ਸੰਗਤ ਜੀ ਆਪ ਚੋਲਾ ਹੀ ਕੱਲਾ ਬਦਲਿਆ। ਸਾਡੇ ਕੋਲ ਬਾਬਾ ਗੁਰਬਚਰਨ ਸਿੰਘ ਮਹਾਂਪੁਰਸ਼, ਇਹ ਰੂਪ ਉਹੀ ਹੈ, ਕੱਲੀ ਜੋਤ ਹੀ ਬਦਲ ਜਾਂਦੀ ਹੈ, ਪਰ ਸਾਡੇ ਸਮਝਣ ਵਿੱਚ ਫਰਕ ਹੋਣਾ ਚਾਹੀਦਾ। ਸਾਧ ਸੰਗਤ ਜੀ ਜਦੋਂ ਸਾਡੀਆਂ ਅੱਖਾਂ ਉਹੀ ਦੀਦਾਰ ਕਰਨਗੀਆਂ, ਇਹ ਮਹਾਂਪੁਰਸ਼ਾਂ ਦੇ ਵਿੱਚੋਂ ਹੀ ਉਹਨਾਂ ਦੇ ਦਰਸ਼ਨ ਹੋ ਜਾਣੇ ਨੇ। ਆਪ ਚਲੇ ਗਏ, ਪਤਾ ਨਹੀਂ ਕਿੰਨੇ ਕੁ ਸਾਧੂਆਂ ਨੂੰ ਸਾਧੂ ਆਪਣੇ ਵਰਗੇ ਆਪਣੇ ਵਰਗੇ ਹੀ ਬਣਾ ਗਏ। ਸਾਧ ਸੰਗਤ ਜੀ, ਉਹ ਮਹਾਂਪੁਰਸ਼ ਉਹਨਾਂ ਨੇ ਸਥਾਨਾਂ ਦੀਆਂ ਸੇਵਾ ਕਰਾਉਣੀਆਂ, ਸਾਰਾ ਸਾਰਾ ਦਿਨ ਸੰਗਤਾਂ ਨੂੰ ਜੋੜਨ ਤੇ ਗੁਰਮੁਖੋ। ਤੇ ਹੰਸਾਲੀ ਸਾਹਿਬ, ਜਦੋਂ ਹੰਸਾਲੀ ਸਾਹਿਬ ਅਰਦਾਸ ਕੀਤੀ 1952 ਦੇ ਵਿੱਚ ਅਰਦਾਸ ਕੀਤੀ ਸੀ ਉਦੋਂ, ਉੱਥੇ ਕੱਖ ਵੀ ਨਹੀਂ ਸੀ, ਉਦੋਂ ਝਾੜੀਆਂ ਸੀ। ਸਾਧ ਸੰਗਤ ਜੀ, 62 ਸਾਲ ਸੇਵਾ ਕੀਤੀ ਭੈਰੋ ਮਾਜਰੇ, 62 ਸਾਲ ਇਹਦੇ ਤਕਰੀਬ ਮਹਾਂਪੁਰਸ਼ਾਂ ਨੇ ਉੱਥੇ ਸੇਵਾ ਕੀਤੀ। ਮਨ ਤਨ ਧਨ ਦੇ ਨਾਲ ਸੇਵਾ ਕਰਦੇ ਰਹੇ। ਉਹ ਆਪ ਸੇਵਾ ਕਰਦੇ ਸੀ, ਪਤਾ ਨਹੀਂ ਕਿੰਨੀਆਂ ਕੁ ਸੇਵਾਵਾਂ ਸੰਗਤ ਨੂੰ ਨਾਲ ਜੋੜ ਕੇ ਕਰਾਉਂਦੇ ਸੀ। ਹੁਣ ਬਾਬਾ ਜੀ ਸਾਹਿਬ ਨੇ ਬਚਨ ਕੀਤਾ, ਸੀਮਿੰਟ ਚਾਹੀਦਾ, ਸਰੀਆ, ਇਹਨਾਂ ਨੇ ਕਿਹੜਾ ਕੋਠੀਆਂ ਨੂੰ ਲਾ ਲੈਣਾ, ਇੱਥੇ ਹੀ ਰਹਿਣਾ, ਇੱਥੇ ਹੀ ਰਹਿ ਜਾਣਾ। ਇਹ ਆਨੰਦ ਬਾਅਦ ਵਿੱਚ ਤੁਸੀਂ ਉਹ ਮੰਨਣਾ ਹੈ, ਇਹ ਕਿਸੇ ਹੋਰ ਨੇ ਆਨੰਦ ਨਹੀਂ ਮੰਨਣਾ। ਸਾਧ ਸੰਗਤ ਜੀ, ਇਹ ਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ। ਇਹ ਬਸ ਬਾਬਾ ਕਰਤਾਰ ਸਿੰਘ ਭੈਰੋਂ ਮਾਜਰੇ ਵਾਲਿਆਂ ਦਾ ਸਾਧ ਸੰਗਤ ਜੀ ਗੀਸਾ ਇਹਨਾਂ ਦਾ, ਹੱਥ ਉਹਨਾਂ ਦਾ। ਆਖੋ ਸਤਨਾਮ। ਹੱਥ ਉਹਨਾਂ ਦਾ, ਪਤਾ ਨਹੀਂ ਕਿੱਥੋਂ ਕਿਵੇਂ ਸੇਵਾਵਾਂ, ਇੱਕ ਜਣੇ ਨੂੰ ਰੋਟੀ ਖਿਲਾਉਣੀ ਔਖੀ ਹੋ ਜਾਂਦੀ ਹੈ। ਓਏ ਉਹ ਜਾ ਕੇ ਵੇਖਿਓ ਦਿਨ ਰਾਤ ਉੱਥੇ ਬਾਬਾ ਜੀ ਸਾਹਿਬ ਦੇ ਅਸਥਾਨ ਤੇ ਦਬੁਰਜੀ ਤੇ ਇੱਥੇ ਬਡਲੇ, ਜਿੱਥੇ ਜਿੱਥੇ ਸੇਵਾਵਾਂ ਚੱਲਦੀਆਂ ਨੇ, ਪਤਾ ਨਹੀਂ ਕਿੰਨੇ ਕੁ ਜਣੇ ਲੰਗਰ ਛਕ ਛਕ ਮਹਾਂਪੁਰਸ਼ਾਂ ਦੇ ਜਾਂਦੇ ਨੇ। ਆਪਾਂ ਸਦਾ ਅਰਦਾਸ ਕਰੀਏ, ਬੇਨਤੀ ਕਰੀਏ, ਮਹਾਰਾਜ ਜੀ ਇਹੋ ਜਿਹੇ ਮਹਾਂਪੁਰਸ਼ਾਂ ਦੇ ਕਦੇ ਫੇਰ ਵੀ ਮੇਲੇ ਜ਼ਿੰਦਗੀ ਦੇ ਵਿੱਚ ਹੋ ਜਾਣ, ਕਦੇ ਐਦਾਂ ਦਾ ਸਮਾਂ ਆ ਜੇ, ਇਦਾਂ ਦਾ ਸਮਾਂ ਆ ਜੇ, ਸਾਧ ਸੰਗਤ ਜੀ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਣ। ਪ੍ਰੇਮ ਨਾਲ ਬੋਲਿਓ ਸਾਰੇ, ਉਹ ਰੱਬਾ ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ, ਰੱਬਾ ਫੇਰ ਵੀ ਕਰਾ ਦੀ ਮੇਲੇ ਇਹੋ ਜਿਹੇ ਸਾਧੂਆਂ ਦੇ।
ਰੱਬਾ ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ, ਰੱਬਾ ਫੇਰ ਵੀ ਕਰਾ ਦੀ ਮੇਲੇ ਇਹੋ ਜਿਹੇ ਸਾਧੂਆਂ ਦੇ, ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ, ਰੱਬਾ ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ।
ਰੱਬਾ ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ, ਰੱਬਾ ਫੇਰ ਵੀ ਕਰਾ ਦੀ ਮੇਲੇ ਇਹੋ ਜਿਹੇ ਸਾਧੂਆਂ ਦੇ।
ਫੇਰ ਵੀ ਕਰਾ ਦੀ ਮੇਲੇ ਰੱਬ ਦੇ ਪਿਆਰਿਆਂ ਦੇ, ਰੱਬਾ ਫੇਰ ਵੀ ਕਰਾ ਦੀ ਮੇਲੇ ਇਹੋ ਜਿਹੇ ਸਾਧੂਆਂ ਦੇ, ਫੇਰ ਵੀ ਕਰਾ ਦੀ ਮੇਲੇ ਇਹੋ।
ਜਿਹੇ ਸਾਧੂਆਂ ਦੇ ਰੱਬਾ ਫੇਰ ਵੀ ਕਰਾ ਦੇਈਂ ਮੇਲੇ, ਇਹੋ ਜਿਹੇ ਸਾਧੂਆਂ ਦੇ।
ਉਹ ਅਰਦਾਸ ਹੋਵੇ, ਸਾਡੀ ਭਾਵਨਾ ਹੋਵੇ, ਮਹਾਰਾਜ ਕਦੇ ਦਰਸ਼ਨ ਕਰਾ ਦਿਓ। ਓਏ ਉੱਥੋਂ ਦੇ ਮੈਂ ਨਾ ਬਜ਼ੁਰਗ ਨੂੰ ਪੁੱਛਿਆ, ਉਹ ਕਹਿੰਦੇ ਸਾਧ ਸੰਗਤ ਜੀ ਉੱਥੇ ਉਹ ਜਦੋਂ ਮਹਾਂਪੁਰਸ਼ਾਂ ਨੇ ਕਿਤੇ ਜਾਣਾ ਨਾ, ਬਾਹਰ ਜਾਣਾ, ਜਦੋਂ ਇੱਧਰ ਸੇਵਾਵਾਂ ਚੱਲਦੀਆਂ ਰਹਿੰਦੀਆਂ ਸੀ, ਮਹਾਂਪੁਰਸ਼ ਫਿਰਦੇ ਰਹਿੰਦੇ ਸੀ, ਆਪਣੀ ਮੌਜ ਦੇ ਵਿੱਚ ਮਹਾਂਪੁਰਸ਼ਾਂ ਨੇ ਜਾਣਾ। ਉੱਥੇ ਇੰਨੀਆਂ ਬੀਬੀਆਂ ਪ੍ਰੇਮ ਕਰਦੀਆਂ ਸੀ, ਸੰਗਤਾਂ ਪ੍ਰੇਮ ਕਰਦੀਆਂ ਸੀ, ਉਹ 3-3 4-4 ਦਿਨ ਦਾ ਵਿਛੋੜਾ ਨਹੀਂ ਸੀ ਝੱਲਦੀਆਂ। ਸਾਧ ਸੰਗਤ ਜੀ ਜਦੋਂ ਜਾਣਾ ਮਹਾਂਪੁਰਸ਼ਾਂ ਨੇ ਗੱਡੀ ਲੈ ਕੇ, ਉਹ ਬੀਬੀਆਂ ਭੈਣਾਂ ਨੇ ਕਹਿਣਾ ਮਹਾਰਾਜ ਜੀ ਛੇਤੀ ਛੇਤੀ ਆਇਓ, ਤੁਹਾਡੇ ਬਿਨਾਂ ਸਾਡਾ ਜੀ ਨਹੀਂ ਲੱਗਣਾ। ਉਹ ਘਰੋਂ ਬਹਾਨੇ ਲਾ ਕੇ ਜਾਣਾ, ਜਾਣਾ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ। ਐਸਾ ਆਨੰਦ ਉਹਨਾਂ ਦੇ ਚਰਨਾਂ ਦੇ ਵਿੱਚ ਸੀ ਵੀ ਦਿਨ ਰਾਤ ਉਹਨਾਂ ਦੇ ਦਰਸ਼ਨ ਕਰੀ ਜਾਈਏ। ਸਾਧ ਸੰਗਤ ਜੀ ਉਹ ਬੀਬੀਆਂ ਨੇ ਪ੍ਰਸ਼ਾਦੇ ਲਾਉਣੇ, ਉਹ ਬਾਬਾ ਜੀ ਦੱਸਦੇ ਸੀ ਮੈਨੂੰ, ਕਹਿੰਦੇ ਹੁਣ ਤੱਕ ਯਾਦ ਆ ਮੈਨੂੰ, ਮੈਂ ਲੰਗਰ ਵਿੱਚ ਸੇਵਾ ਵੀ ਕਰਨੀ। ਉਹ ਕਹਿੰਦੇ ਲੰਗਰ ਦੇ ਵਿੱਚ ਮੈਂ ਸੇਵਾ ਕਰਨੀ, ਬੀਬੀਆਂ ਨੇ ਸਾਧ ਸੰਗਤ ਜੀ ਧਾਰਨਾ ਪੜ੍ਹਨੀਆਂ। ਉਹ ਜਦੋਂ ਮਹਾਂਪੁਰਸ਼ਾਂ ਨੇ ਕਿਤੇ ਜਾਣਾ, ਉਹ 3-3 4-4 ਦਿਨ ਦਾ ਵਿਛੋੜਾ ਹੀ ਨਾ ਚੱਲਣਾ। ਗੱਡੀ ਤੇ ਕੋਈ ਹੋਰ ਆਉਣੀ, ਗੱਡੀ ਹੋਰ ਆਉਣੀ। ਸਾਧ ਸੰਗਤ ਜੀ ਉਹ ਬੀਬੀਆਂ ਤੱਤੀ ਤਵੀ ਦੇ ਉੱਤੇ ਪ੍ਰਸ਼ਾਦੇ ਪਕਾਉਂਦੀਆਂ ਸੀ। ਉਹ ਕਹਿੰਦਾ ਮੈਨੂੰ ਯਾਦ ਅੱਜ ਤੱਕ, ਛੋਟਾ ਜਿਹਾ ਹੁੰਦਾ ਸੀ ਮੈਂ, ਨਾਲੇ ਲੰਗਰ ਦੇ ਵਿੱਚ ਸੇਵਾ ਕਰਨੀ, ਗੱਡੀ ਕੋਈ ਹੋਰ ਆਉਣੀ, ਬੀਬੀਆਂ ਨੇ ਧਾਰਨਾ ਪੜ੍ਹਨੀਆਂ। ਗੱਡੀ ਦਾ ਭੁਲੇਖਾ ਹੀ ਪੈ ਜਾਣਾ ਵੀ ਮਹਾਂਪੁਰਸ਼ ਆ ਗਏ। ਇੰਨਾ ਪ੍ਰੇਮ ਸੰਗਤਾਂ ਉਹਨਾਂ ਨੂੰ ਕਰਦੀਆਂ ਸੀ। ਉੱਚੀ ਉੱਚੀ ਨਾਲੇ ਤੱਤੀ ਤਵੀ ਤੇ ਪ੍ਰਸ਼ਾਦੇ ਬਣਾਉਣੇ, ਨਾਲੇ ਧਾਰਨਾ ਪੜ੍ਹਨੀਆਂ। ਉਹ ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ।
ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ।
ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ।
ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ, ਸਾਨੂੰ ਪੈਂਦੇ ਨੇ ਭੁਲੇਖੇ ਤੁਹਾਡੀ ਸੋਹਣੀ ਕਾਰ ਦੇ।
ਉਹ ਸਾਧ ਸੰਗਤ ਜੀ ਬੀਬੀਆਂ ਤਿੰਨ ਤਿੰਨ ਚਾਰ ਚਾਰ ਦਿਨ ਦਾ ਵਿਛੋੜਾ ਨਹੀਂ ਸੀ ਝੱਲਦੀਆਂ। ਸਾਧ ਸੰਗਤ ਜੀ ਇਹੀ ਅਰਦਾਸ ਕਰਿਓ ਮਹਾਰਾਜ ਜੀ, ਉਹ ਆਪ ਇਦਾਂ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਦੁਨੀਆ ਨੂੰ ਤਾਰਦੇ ਹੋਏ ਉਹ ਸਦਾ ਵਾਸਤੇ ਮਹਾਂਪੁਰਸ਼ ਸੱਚਖੰਡ ਜਾ ਕੇ ਬਹਿ ਗਏ। ਆਪ ਸੱਚਖੰਡ ਬਹਿ ਗਏ, ਪਿੱਛੇ ਰੋਂਦੇ ਕੁਰਲਾਉਂਦਿਆਂ ਨੂੰ ਇਹ ਛੱਡ ਗਏ, ਪਰ ਗਏ ਕਿਤੇ ਨਹੀਂ, ਅੱਜ ਵੀ ਹਾਜ਼ਰ ਨਾਜ਼ਰ ਨੇ, ਸਾਡੇ ਕੋਲ ਬੈਠੇ ਨੇ ਮਹਾਂਪੁਰਸ਼। ਇਹਨਾਂ ਦੇ ਵਿੱਚੋਂ ਹੀ ਆਪਾਂ ਨੇ ਉਹਨਾਂ ਦੇ ਦਰਸ਼ਨ ਕਰ ਲੈਣੇ ਨੇ। ਸਦਾ ਸਾਡੇ ਕੋਲ ਨੇ, ਸਹਿਯੋਗ ਦਿਆ ਕਰੋ ਮਹਾਂਪੁਰਸ਼ਾਂ ਦਾ। ਸਾਧ ਸੰਗਤ ਜੀ ਅੱਗੇ ਹੋ ਕੇ ਸੇਵਾਵਾਂ ਮਹਾਰਾਜ ਜੀ, ਮਹਾਂਪੁਰਸ਼ੋ ਤੁਹਾਡੇ ਨਾਲ ਆ ਅਸੀਂ, ਜਿਵੇਂ ਵੀ ਤੁਹਾਡੀਆਂ ਸੇਵਾਵਾਂ। ਸਾਧ ਸੰਗਤ ਜੀ ਐਵੇਂ ਇਹਨਾਂ ਨੇ ਕੁਛ ਨਾਲ ਨਹੀਂ ਲੈ ਜਾਣਾ, ਸਾਰਾ ਕੁਝ ਘਰ-ਬਾਰ ਛੱਡ ਕੇ ਦਿਨ ਰਾਤ ਦੀਆਂ ਦੌੜਾਂ ਕਦੇ ਕਿਤੇ ਕਦੇ ਕਿਤੇ, ਕਾਹਦੇ ਵਾਸਤੇ ਵੀ ਕਿਵੇਂ ਨਾ ਕਿਵੇਂ ਮਹਾਂਪੁਰਸ਼ਾਂ ਦੀ ਲਾਈ ਡਿਊਟੀ ਇਹ ਸਾਰਾ ਸਾਰਾ ਦਿਨ ਨਿਭਾਉਂਦੇ ਰਹਿੰਦੇ ਨੇ। ਦਿਨ ਰਾਤ ਦੀਆਂ ਦੌੜਾਂ ਕਦੇ ਕਿਤੇ ਕਦੇ ਕਿਤੇ ਚੱਲਦਾ ਰਹਿੰਦਾ ਕੰਮ। ਇਸੇ ਤਰ੍ਹਾਂ ਮਹਾਂਪੁਰਸ਼ਾਂ ਦੇ ਪਿਆਰ ਦੇ ਵਿੱਚ ਆਪ ਜੀ ਸਾਰੀ ਸੰਗਤ ਆ ਕੇ ਬੈਠੇ ਹੋ। ਮਹਾਂਪੁਰਸ਼ਾਂ ਦੇ ਜਨਮ ਦਿਨ ਦੀਆਂ ਆਪ ਸਰਬ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈਆਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਸੇ ਜਮਾਂ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ, ਪ੍ਰਕਾਸ਼ ਦਿਹਾੜੇ ਆਪਾਂ ਇਦੋਂ ਅੱਗੇ ਵੱਧ ਕੇ ਮਨਾਵਾਂਗੇ, ਕਿਉਂਕਿ ਉਹਨਾਂ ਵਰਗਾ ਅਰਦਾਸ ਕਰਿਓ ਤੁਹਾਡੇ ਵਰਗੇ ਬਣ ਨਹੀਂ ਸਕਦੇ। ਮੈਂ ਕਹਿੰਦਾ ਧੰਨ ਸੀ ਉਹ ਮਾਂ ਜਿਨ੍ਹਾਂ ਨੇ ਸਾਧ ਸੰਗਤ ਜੀ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ। ਸਾਧ ਸੰਗਤ ਜੀ ਉਹਨਾਂ ਦਾ ਨਾਂ ਲੈਣ ਤੇ ਵੀ ਰਸਨਾ ਪਵਿੱਤਰ ਹੋ ਜਾਂਦੀ ਹੈ। ਅੱਜ ਵੀ ਤੁਸੀਂ ਭੈਰੋਂ ਮਾਜਰੇ ਜਾ ਕੇ ਅਰਦਾਸ ਕਰਿਓ ਸਾਹਮਣੇ ਖਲੋ ਕੇ ਮਹਾਰਾਜ ਦੇ, ਅੱਜ ਵੀ ਉੱਥੇ ਸਾਧ ਸੰਗਤ ਜੀ ਮਹਾਰਾਜ ਤੁਹਾਡੀਆਂ ਅਰਦਾਸਾਂ ਸੁਣਦੇ ਨੇ, ਅੱਜ ਵੀ ਸੁੱਖਾਂ ਵਾਰਾਂ ਆਉਂਦੀਆਂ ਨੇ। ਸੋ ਆਓ ਭਾਈ, ਸਾਰੀ ਸੰਗਤ ਦਾ ਧੰਨਵਾਦ ਹੈ, ਹੋਈਆਂ ਭੁੱਲਾਂ ਦੀ ਖਿਮਾ। ਸੋ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹੋ ਗੁਰਮੁਖੋ, ਸੇਵਾਵਾਂ ਦੇ ਨਾਲ ਹੀ ਆਪਣਾ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਧਾਰਨੀ ਬਣ ਜਾਂਗੇ। ਆਓ 3 ਵਜਣ ਦੇ ਵਿੱਚ 1 ਮਿੰਟ ਬਾਕੀ ਰਹਿੰਦਾ। 3 ਵਜੇ ਆਪਾਂ ਨੂੰ ਸਮਾਂ ਮਹਾਂਪੁਰਸ਼ਾਂ ਨੇ ਦਿੱਤਾ ਸੀ, ਕਿਉਂਕਿ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਹੁਕਮ ਸੀ, ਕਹਿੰਦੇ ਜਿਹੜਾ ਸਮਾਂ ਮਿਲਣਾ ਹੈ 1 ਮਿੰਟ ਵੀ ਉਦੋਂ ਉੱਤੇ ਜਾਂ ਥੱਲੇ ਨਹੀਂ ਕਰਨਾ, ਜਿਹੜਾ ਸਮਾਂ ਮਿਲਣਾ ਉਹੀ ਸਮੇਂ ਦੇ ਵਿੱਚ ਆਪਾਂ ਨੇ ਸਮਾਪਤੀ ਕਰਨੀ ਹੈ। ਸਮੇਂ ਵੀ ਦੇ ਬਹੁਤ ਪਾਬੰਦ ਸੀ ਮਹਾਂਪੁਰਸ਼। ਸੋ ਸਾਧ ਸੰਗਤ ਜੀ ਆਓ।